ਦੀ ਧੁਲਾਈ, ਨਹਾਈ ਧੁਆਈ ਕਰਕੇ ਉਹਦੀ ਐ ਪੂਜਾ ਕਰਿਆ ਕਰਦਾ ਤਾ ਰੋਜ਼। ਧੰਨੇ ਨੇ ਦੇਖਣਾ ਆਉਂਦੇ ਜਾਂਦੇ ਨੇ, ਕਈ ਦਿਨ ਦੇਖਦਾ ਰਿਹਾ ਵੀ ਇਹ ਪੰਡਤ ਕੀ ਕਰਦਾ ਹੈ, ਪੱਥਰਾਂ ਨੂੰ ਧੁਆਉਂਦਾ, ਧੁਆ ਕੇ ਸਮੱਗਰੀ ਵਗੈਰਾ ਚੜਾ ਕੇ ਅੱਖਾਂ ਮੀਚ ਕੇ ਬੈਠਾ ਰਹਿੰਦਾ। ਇੱਕ ਦਿਨ ਹੌਸਲਾ ਕਰਕੇ ਪੁੱਛ ਲਿਆ, ਕਹਿੰਦੇ ਪੰਡਤ ਜੀ, ਆ ਜਿਹੜੇ ਤੁਸੀਂ ਪੱਥਰਾਂ ਮੂਹਰੇ ਧੁਆ ਨਹਾਈ ਧੁਆਈ ਕਰਕੇ ਆ ਆ ਅੱਖਾਂ ਮੀਚ ਕੇ ਬਹਿੰਦੇ ਆ, ਇਹਦਾ ਕਿਆ ਮਹੱਤਵ ਹੈ? ਧੰਨਾ ਕਹਿੰਦਾ, ਉਹ ਪੰਡਤ ਕਹਿਣ ਲੱਗਿਆ, ਧੰਨਾ ਜੀ, ਇਹ ਭਗਵਾਨ ਦੀ ਮੂਰਤ ਨੇ, ਠਾਕਰ ਨੇ, ਇਹਨਾਂ ਦੀ ਪੂਜਾ ਕਰੋ ਤਾਂ ਜੋ ਵੀ ਇੱਛਾ ਹੋ, ਜੋ ਵੀ ਮਨ ਵਾਂਛਿਤ ਫਲ ਹੈ, ਉਹ ਦਿੰਦੇ ਨੇ ਸਾਨੂੰ। ਤੇ ਧੰਨਾ ਕਹਿਣ ਲੱਗਿਆ, ਪੰਡਤ ਜੀ, ਮੈਂ ਇਕੱਲਾ ਖੇਤੀ ਦਾ ਕੰਮ ਜ਼ਿਆਦਾ, ਮਿੱਠੇ ਨੱਠ ਭੱਜ ਬਹੁਤੀ ਕਰਨੀ ਪੈਂਦੀ ਆ, ਇੱਕ ਠਾਕਰ ਮੈਨੂੰ ਵੀ ਦੇ ਦਿਓ, ਮੇਰੇ ਵੀ ਕੰਮ ਕਰਿਆ ਕਰੇ। ਹੁਣ ਪੰਡਤ ਨੇ ਪਹਿਲਾਂ ਤਾਂ ਉਹਨੂੰ ਟਾਲਾ ਲਾਇਆ ਵੀ ਇਹ ਜਿਹੜੇ ਪੰਡਤ ਇਹ ਠਾਕਰ ਆ, ਇਹਨਾਂ ਦੀ ਪੂਜਾ ਪੰਡਤ ਕਰ ਸਕਦੇ ਆ, ਜੱਟ ਨਹੀਂ, ਤੂੰ ਜੱਟ ਆ, ਜੱਟ ਨਹੀਂ ਪੂਜਾ ਕਰ ਸਕਦੇ, ਪੰਡਤਾਂ ਨੂੰ ਹੱਕ ਆ। ਦੂਆ ਇਹ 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 ਬਾਰਾਂ ਇਹ ਫਲ ਤੇਰਾ ਮੰਦਰ ਦੇ ਵਿੱਚ ਦਿੰਦੇ ਆ, ਤੇਰੇ ਘਰ ਜਾ ਕੇ ਇਹਨਾਂ ਨੇ ਤੈਨੂੰ ਫਲ ਨਹੀਂ ਦੇਣਾ, ਨਾ ਇਹਨਾਂ ਨੇ ਤੇਰਾ ਭੋਜਨ ਛਕਣਾ। ਉਹ ਐ ਧੰਨਾ ਐਸਾ ਖਹਿੜੇ ਪਿਆ। ਹੁਣ ਪੰਡਤ ਮਾੜ ਪੂਜਿਆ ਸੀਗਾ, ਧੰਨਾ ਜਵਾਨ ਸੀ, ਤਕੜਾ ਸੀ। ਜਦ ਉਹ ਬਹੁਤੀ ਜਿੱਦ ਕਰੀ, ਉਹਨੂੰ ਡਰ ਪੈ ਗਿਆ ਵੀ ਕਿਤੇ ਧੰਨਾ ਕਿਤੇ ਮੈਨੂੰ ਗੋਡਿਆਂ ਥੱਲੇ ਨਾ ਲੈ ਲਵੇ। ਉਹਨੂੰ ਟਾਲਣ ਵਾਸਤੇ ਨਾ ਇੱਕ ਵਾਧੂ ਪੱਥਰ ਪਿਆ ਸੀਗਾ, ਕੱਪੜੇ ਦੇ ਵਿੱਚ ਲਪੇਟ ਕੇ ਉਹਨੂੰ ਇਹ ਦੇ ਦਿੱਤਾ। ਫਿਰ ਮਰਿਆਦਾ ਸਮਝਾਤੀ ਵੀ ਤੜਕੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਇਹ ਠਾਕਰ ਦਾ ਵੀ ਇਸ਼ਨਾਨ ਕਰਾਉਣਾ, ਇਹਦੀ ਆਰਾਧਨਾ ਏਦਾਂ ਕਰਨੀ ਆ ਦੋ ਢਾਈ ਘੰਟੇ। ਦਿਨ ਚੜ੍ਹੇ ਫਿਰ ਪ੍ਰਸ਼ਾਦੇ ਜਦੋਂ ਤਿਆਰ ਕਰਨੇ ਆ, ਉਹ ਫਿਰ ਭੋਗ ਇਹਨਾਂ ਨੂੰ ਭੋਗ ਠਾਕਰ ਨੂੰ ਲਵਾ ਕੇ ਫੇਰ ਆਪ ਛਕਣੇ ਆ। ਧੰਨੇ ਨੂੰ ਬੜੀ ਖੁਸ਼ੀ ਹੋ ਗਈ ਕਿ ਉਹ ਤਾਂ ਭੋਲਾ ਭਾਲਾ ਸੀ, ਮਨ ਦੇ ਵਿੱਚ ਵਿਸ਼ਵਾਸ ਆ ਗਿਆ। ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਆਪਾਂ ਸਿਮਰਨ ਕਰਦੇ ਆ, ਆ ਪਾਠ ਸਿੱਖਦੇ ਆ, ਇਹ ਇਸੇ ਕਰਕੇ ਵੀ ਸਾਡੇ ਮਨ ਦੇ ਵਿੱਚ ਭਰੋਸਾ ਆ ਜਾਏ ਵੀ ਰੱਬ ਹੈਗਾ। ਹਾਲੇ ਤਾਂ ਅਸੀਂ ਆ ਮਨ ਦੇ ਵਿੱਚ ਇਹ ਆ ਵੀ ਰੱਬ ਕਿਹੜਾ ਦੇਖਿਆ ਕਿਸੇ ਨੇ, ਇਹ ਅਲੂਣੀ ਸੈੱਲ ਹੈ, ਬਿਨਾਂ ਦੇਖੇ ਤੇ ਸਾਨੂੰ ਭਰੋਸਾ ਟਿਕਾਉਣਾ ਪੈਣਾ। ਹੁਣ ਧੰਨੇ ਨੇ ਇਸੇ ਤਰ੍ਹਾਂ ਕੀਤਾ, ਪਰ ਉਹ ਪੱਥਰ ਲਿਆ, ਬੜੀ ਖੁਸ਼ੀ ਮਨਾਈ, ਘਰਾਂ ਆ ਗਿਆ। ਸਵੇਰੇ ਅੰਮ੍ਰਿਤ ਵੇਲੇ ਉੱਠਿਆ, ਉੱਠ ਕੇ ਆ ਕੇ ਪੱਥਰ ਦਾ ਇਸ਼ਨਾਨ ਕਰਾਇਆ, ਆਪਣਾ ਇਸ਼ਨਾਨ ਕਰਿਆ। ਇੱਕ ਕਹਿ ਕੇ ਕਾਰੀਗਰ ਨੇ ਇੱਕ ਚੌਂਕੀ ਬਣਾਈ ਵਧੀਆ, ਰਾਜ ਮਿਸਤਰੀ ਕੋਲ। ਉਹ ਚੌਂਕੀ ਦੇ ਉੱਤੇ ਉਹਨੂੰ ਸੁਝੋ ਸੁਸ਼ੋਭਿਤ ਕੀਤਾ ਪੱਥਰ ਨੂੰ, ਉੱਪਰ ਇਹ ਇਸ਼ਨਾਨ ਕਰਾਇਆ, ਉਹਦੀ ਪੂਜਾ ਜਿਹੜਾ ਹੈ ਕਰਦਾ ਰਿਹਾ। ਦਿਨ ਚੜ੍ਹ ਗਿਆ, ਪ੍ਰਸ਼ਾਦੇ ਤਿਆਰ ਕਰੇ, ਕਿਉਂਕਿ ਮਾਂ ਬਾਪ ਚੜ੍ਹਾਈਆਂ ਕਰ ਗਏ ਸੀਗੇ। ਧੰਨਾ ਘਰ 'ਚ ਇਕੱਲਾ ਹੀ ਸੀ, ਖਾ ਖਵਾ ਰਹੇ। ਉਹਦੇ ਪ੍ਰਸ਼ਾਦੇ ਤਿਆਰ ਕਰੇ, ਦੁੱਧ ਰਿੜਕਿਆ। ਉਸ ਵਕਤ ਦੁੱਧ ਆਮ ਘਰਾਂ 'ਚ ਹੁੰਦਾ ਸੀਗਾ, ਮੱਖਣ ਕੱਢਿਆ, ਦੋ ਪ੍ਰਸ਼ਾਦੇ ਜਿਹੜੇ ਬੇਸਣ ਵਾਲੇ ਤਿਆਰ ਕਰਕੇ ਥਾਲੀ ਵਿੱਚ ਪਰੋਸ ਕੇ ਇੱਕ ਪਾਸੇ ਲੱਸੀ ਰੱਖਤੀ, ਇੱਕ ਪਾਸੇ ਜਿਹੜਾ ਮੱਖਣ ਰੱਖਤਾ ਤੇ ਦੂਏ ਪਾਸੇ ਥਾਲੀ 'ਚ ਪ੍ਰਸ਼ਾਦੇ ਮੂਹਰੇ ਰੱਖ ਕੇ ਆਖਰ ਠਾਕਰ ਜੀ ਥਾਲ ਦਾ ਭੋਲੇ ਭਾਏ ਮਿਲੇ ਰਘੁ ਰਾਇਆ। ਚਤਰਾਂ ਨੂੰ ਰੱਬ ਨਹੀਂ ਮਿਲਦਾ, ਜਿਹੜੇ ਭੋਲੇ ਭਾਏ ਆ ਨਾ, ਭਰੋਸਾ ਕਰ ਲੈਂਦੇ ਉਹਨਾਂ ਨੂੰ ਰੱਬ ਮਿਲਿਆ। ਜਿਹੜੇ ਪੰਦਰਾਂ ਭਗਤ ਗੁਰਬਾਣੀ ਦੇ ਵਿੱਚ ਨੇ, ਇੱਕ ਦੋ ਕੇ ਪੜ੍ਹਿਆ, ਸਭ ਅਨਪੜ੍ਹੇ ਆ। ਉਹ ਅਨਪੜ੍ਹਾਂ ਦੀ ਬਾਣੀ ਨੂੰ ਖੋਜ ਕਰਨ ਵਾਸਤੇ ਬੜੇ ਬੜੇ ਯੂਨੀਵਰਸਿਟੀਆਂ ਬਣੀਆਂ। ਹੁਣ ਹੁਣ ਜਦ ਧੰਨੇ ਨੇ ਮਿੰਨਤਾਂ ਕੀਤੀਆਂ, ਠਾਕਰ ਜੀ ਭੋਗ ਛਕ ਲਓ, ਪ੍ਰਸ਼ਾਦਾ ਛਕ ਲਓ। ਹੁਣ ਉਹਨੂੰ ਕਿਆ ਪਤਾ ਵੀ ਇਹ ਪੱਥਰ ਪੰਡਤ ਦਾ ਇੱਕ ਪਖੰਡ ਕਰਦਾ ਸੀਗਾ। ਉਹ ਪ੍ਰਸ਼ਾਦਾ ਛਕਣਾ ਕਿੱਥੇ ਸੀਗਾ? ਸਾਰਾ ਦਿਨ ਲੱਗ ਗਿਆ। ਆਖਰ ਉਹਨੇ ਫੈਸਲਾ ਕਰਿਆ, ਅੱਛਾ ਠਾਕਰ ਜੀ, ਤੁਸੀਂ ਪੰਡਤਾਂ ਦੇ ਘਰ ਖਾਣ ਗਿੱਝੇ ਹੋਏ ਆ, ਪੰਡਤਾਂ ਦੇ ਘਰ, ਸਾਡਾ ਜੱਟ ਜ਼ਿਮੀਂਦਾਰਾਂ ਦਾ ਸਿੰਪਲ ਜਿਹਾ ਖਾਣਾ ਇਹ ਤੁਹਾਨੂੰ ਚੰਗਾ ਨਹੀਂ ਲੱਗਦਾ।
ਕਿਹਦੇ ਘਰ?
ਉਹ ਅਸੀਂ ਵੀ ਫਿਰ ਜੱਟ ਹੁੰਨੇ ਆ, ਮਰ ਜਾਵਾਂਗੇ ਜਦ ਤੱਕ ਖਾਊਂਗਾ ਨਹੀਂ, ਮੈਂ ਵੀ ਨਹੀਂ ਛਕਣਾ ਕੁਛ ਵੀ, ਮੈਂ ਵੀ ਨਹੀਂ ਛਕਣਾ ਜਦ ਤੱਕ ਤੁਸੀਂ ਨਹੀਂ ਛਕਦੇ, ਮੈਂ ਵੀ ਨਹੀਂ ਛਕਣਾ, ਮਰਨਾ ਮਨਜ਼ੂਰ ਆ।
ਮੈਂ ਵੀ ਨਹੀਂ।
ਹੁਣ ਕਈ ਤਾਂ ਕਹਿੰਦੇ ਤਿੰਨ ਦਿਨ ਲੱਗ ਗਏ, ਕਈ ਕਹਿੰਦੇ ਹਫ਼ਤਾ ਲੰਘ ਗਿਆ। ਰੋਜ਼ ਪ੍ਰਸ਼ਾਦੇ ਤਿਆਰ ਕਰਨੇ, ਬੇਨਤੀਆਂ, ਠਾਕਰ ਜੀ ਕਿਰਪਾ ਕਰੋ ਛਕ ਲਓ। ਹੁਣ ਅੱਖਾਂ ਮੀਚੀਆਂ ਹੋਈਆਂ, ਸੁਰਤੀ ਲੱਗ ਗਈ। ਜਦੋਂ ਸੁਰਤ ਇਕਾਗਰ ਹੋ ਜਾਏ ਤਾਂ ਪਰਮੇਸ਼ਰ ਅੰਦਰ ਹੀ ਬੈਠਾ, ਉਹਨੇ ਜਦੇ ਪ੍ਰਗਟ ਹੋ ਜਾਣਾ।
ਕਿੱਥੇ ਬੈਠਾ ਪਰਮੇਸ਼ਰ? ਕਿੱਥੇ ਬੈਠਾ?
ਅੰਦਰ ਹੀ ਬੈਠਾ, ਜੰਗਲਾ ਨਹੀਂ ਹੈ, ਅੰਦਰ
ਕਿੱਥੇ ਬੈਠਾ? ਕਿੱਥੇ ਬੈਠਾ? ਉੱਚੀ ਬੋਲੋ।
ਅੰਦਰ ਬੈਠਾ। ਬਾਣੀ ਦਾ ਵਚਨ ਹੈ, ਘਟ ਘਟ ਮੈਂ ਹਰ ਜੂ ਵਸੇ ਸੰਤਨ ਕਹੋ ਪੁਕਾਰ।
ਸੰਤਨ ਕੇ ਹੋ ਪੁਕਾਰ।
ਹਰੇਕ ਦੇ ਅੰਦਰ ਪਰਮੇਸ਼ਰ ਬੈਠਾ ਗੁਪਤ ਰੂਪ ਦੇ ਵਿੱਚ, ਬਸ ਜੁਗਤੀ ਨਾਲ ਉਹਨੇ ਪ੍ਰਗਟ ਹੋਣਾ, ਗੱਲਾਂ ਨਾਲ ਨਹੀਂ ਹੁੰਦਾ।
ਜਿਹਦੇ ਨਾਲ ਆਉਣਾ ਢੰਗ ਨਾਲ, ਢੰਗ ਨਾਲ, ਕਹਿ ਨਾਲ।
ਉਹ ਜੁਗਤੀ ਮਿਲਦੀ ਆ ਆਪਾਂ ਨੂੰ ਸਾਧੂ ਸੰਤਾਂ ਕੋਲੋਂ, ਗੁਰੂ ਦੀ ਕਿਰਪਾ ਨਾਲ ਉਹ ਬਾਹਰ ਮਿਲਦਾ, ਅੰਦਰੋਂ ਹੀ ਪ੍ਰਗਟ ਹੋ ਜਾਂਦਾ। ਹੁਣ ਧੰਨੇ ਦੀ ਸੁਰਤ ਲੱਗ ਗਈ, ਅੱਖਾਂ ਮੀਚੀ ਬੈਠਾ ਤਾਂ ਅੱਖ ਖੁੱਲੀ ਤਾਂ ਪੱਥਰ ਗਾਇਬ ਆ, ਕ੍ਰਿਸ਼ਨ ਭਗਵਾਨ ਬੈਠਾ ਪ੍ਰਸ਼ਾਦੇ ਛਕ ਰਿਹਾ ਉਹ।
ਕੌਣ ਬਹਿ ਗਿਆ ਬਾਈ?
ਅੱਗੇ ਸਰਗੁਣ ਦੀ ਸੇਵਾ ਹੁੰਦੀ ਸੀ, ਤਾਂ ਇਹ ਤਾਂ ਗੁਰੂ ਨਾਨਕ ਨੇ ਆ ਕੇ ਨਿਰਗੁਣ ਦੀ ਸਾਨੂੰ ਸਿਖਾਈ ਆ, ਨਾਮ ਦੇ ਨਾਲ ਜੋੜਿਆ। ਉਹ ਪ- ਪ੍ਰਸ਼ਾਦੇ ਛਕ ਰਿਹਾ, ਧੰਨੇ ਨੇ ਦੇਖਿਆ, ਬੜਾ ਖੁਸ਼ ਹੋਇਆ, ਬੜਾ ਖੁਸ਼ ਹੋਇਆ ਵੀ ਠਾਕਰ ਮੇਰੀ ਬੇਨਤੀ ਨੂੰ ਮੰਨ ਗਿਆ, ਮੰਨ ਗਿਆ। ਪ੍ਰਸ਼ਾਦੇ ਛਕਣ ਲੱਗਿਆ। ਅੱਛਾ ਧੰਨਿਆ, ਮੰਗ ਕੀ ਮੰਗਦਾ, ਕੀ ਮੰਗਦਾ? ਠਾਕਰ ਜੀ ਵੀ ਘਰ 'ਚ ਗਰੀਬੀ ਬਹੁਤ ਆ, ਕਿਰਪਾ ਕਰਕੇ ਇੱਕ ਤਾਂ ਦੋ ਸੇਰ ਮੈਨੂੰ ਖਾਣ ਪੀਣ ਵਾਸਤੇ ਆਟਾ ਦੇ ਦਿਓ, ਆਪਾਂ ਰੋਜ਼ ਆਰਤੀ ਕਰਦੇ ਹਾਂ, ਘਿਓ ਦੇ ਦਿਓ ਤੇ ਨੂਣ ਮਿਰਚ ਮਸਾਲਾ ਹਲਦੀ ਦੇ ਦਿਓ, ਤੇ ਇੱਕ ਘੋੜੀ ਘੁੰਮਣ ਫਿਰਨ ਨੂੰ ਦੇ ਦਿਓ, ਇੱਕ ਘਰ ਵਾਲੀ ਦੇ ਦਿਓ ਜਿਹੜੀ ਰੋਟੀਆਂ ਰਾਟੀਆਂ ਪਕਾਇਆ ਕਰੇ।
ਮੁਸਲਮਾਨ ਮੁਸਲਮਾਨ ਦੇ ਦਾਲੇ ਮੁਸਲਮਾਨ ਅੱਗੇ ਕੀ ਚੰਗੀ
ਇਹ ਆਪਾਂ ਆਪਾਂ ਰੋਜ਼ ਆਰਤੀ ਪੜ੍ਹਦੇ ਹਾਂ, ਗੱਲਾਂ ਇਹ ਉਹਨੇ ਮੰਗੀਆਂ ਵੀ ਵੀ ਮੈਂ ਲੋਭ ਨਹੀਂ ਕੀਤਾ, ਜਿਹੜੀ ਮੈਨੂੰ ਜ਼ਰੂਰਤ ਆ ਮੈਂ ਉਹੀ ਮੰਗੀਆਂ ਚੀਜ਼ਾਂ ਤੁਹਾਡੇ ਕੋਲੋਂ।
ਜਦ ਧੰਨਾ ਨੇ ਮੰਗੀ
ਕੋਈ ਗੱਲ ਨਹੀਂ ਧੰਨਿਆ, ਜਿਹੜੀ ਤੇਰੀ ਇੱਛਾ ਸਭ ਪੂਰੀ ਹੋਊਗੀ,
ਕਿਆ ਹੋਊਗੀ ਇੱਛਾ?
ਤੇ ਸਭ ਇੱਛਾ ਪੂਰੀ ਹੋਊਗੀ, ਬਸ ਭਗਤੀ ਨਾਲ ਜੁੜਿਆ ਰਹੀ। ਉਸ ਤੋਂ ਬਾਅਦ ਹੋਰ ਜਿਹੜਾ ਕਾਰਜ ਆ, ਅੱਛਾ ਠਾਕਰ ਜੀ ਮੈਂ ਹੰਟ ਜੋੜਦਾ, ਕੋਈ ਹੱਕਾਂ ਵਾਲਾ ਨਹੀਂ ਹੈਗਾ। ਫਿਰ ਉਸ ਠਾਕਰ ਨੇ ਧੰਨੇ ਦੇ ਹੰਟ ਵੀ ਜੋੜੇ, ਨੱਕੇ ਵੀ ਮੋੜੇ, ਹਲ ਵੀ ਵਾਹੇ।
ਧੰਨਾ ਧੰਨ ਧੰਨ ਪਾਇਆ ਧੰਨ ਦਾ ਮਿਲਿਆ ਸੰਤ ਸੁਹਾਣੇ।
ਫਿਰ ਭਗਤੀ ਮਾਰਗ ਤੇ ਲੱਗ ਗਿਆ, ਭਗਤੀ ਮਾਰਗ ਤੇ ਲੱਗ ਗਿਆ। ਹੁਣ ਉਹ ਚਰਚਾ ਸਾਰੇ ਪਿੰਡ ਵਿੱਚ ਫੈਲ ਗਈ, ਧੁਆਨ ਦੇ ਵਿੱਚ, ਧੁਆਨ ਪਿੰਡ ਸੀ ਉਹਦਾ, ਧੁਆਨ ਬੰਬੇ ਦੇ ਕੋਲ, ਸਾਰੇ ਫੈਲ ਗਈ ਵੀ ਧੰਨਾ ਦਾ ਭਗਤ ਬਣ ਗਿਆ। ਜਦੋਂ ਅੰਦਰੋਂ ਪਰਮੇਸ਼ਰ ਪ੍ਰਗਟ ਹੁੰਦਾ, ਚਿਹਨ ਚੱਕਰ ਬਦਲ ਜਾਂਦਾ। ਉਹ ਬੜੇ ਭਾਗਾਂ ਦੇ ਨਾਲ ਮਿਲਦੀ ਹੈ ਅਵਸਥਾ। ਧੰਨਾ ਦਾ ਜੀ ਰੱਬ ਇਹਨੂੰ ਪਰ ਪ੍ਰਤੱਖ ਹੋ ਗਈ ਤੇ ਕੰਮ ਲੱਗ ਗਿਆ ਕਰ। ਫਸਲ ਜਿਹੜੀ ਹੈ ਸੁੱਕੇ ਬੀਜ ਤੀ, ਉਹ ਵੀ ਕਈ ਗੁਣਾ ਵੱਧ ਕੇ ਹੋ ਗਏ, ਪਹਿਲਾਂ ਉਹਦਾ ਫਲ, ਉਹਨੂੰ ਫਲ ਲੱਗਣਾ। ਧੰਨਾ ਥੋੜੇ ਦਿਨਾਂ ਦੇ ਵਿੱਚ, ਦੋ ਸਾਲ ਦੇ ਵਿੱਚ ਚੰਗਾ ਸੌਖਾ ਹੋ ਗਿਆ, ਨਹੀਂ ਗਰੀਬੀ ਦੀ ਬਹੁਤੀ। ਜਦੋਂ ਸੌਖਾ ਹੋ ਗਿਆ, ਇਹ ਦੁਨੀਆ ਵਿੱਚ ਮਾਇਆ ਨੂੰ ਸਲਾਮ ਆ। ਫਿਰ ਚੰਗੇ ਘਰ ਦੇ ਰਿਸ਼ਤੇ ਵੀ ਆਉਣ ਲੱਗ ਪਏ। ਇੱਕ ਚੰਗੇ ਘਰ ਦਾ ਰਿਸ਼ਤਾ ਆ ਗਿਆ, ਘਰ ਵਾਲੀ ਆ ਗਈ, ਉਹਨਾਂ ਨੇ ਦਾਜ ਵਿੱਚ ਇੱਕ ਘੋੜੀ ਵੀ ਦੇ ਦਿੱਤੀ, ਘੋੜੀ ਵੀ ਦੇ ਦਿੱਤੀ, ਤੇ ਗਊ ਵੀ ਦੇ ਦਿੱਤੀ ਦੁੱਧ ਵਾਸਤੇ। ਅੱਗੇ ਦਾਜ ਵਿੱਚ ਐਡੇ ਐਡੇ ਚੀਜ਼ਾਂ ਦਿੰਦੇ ਹੁੰਦੇ, ਘੋੜੀ ਵਗੈਰਾ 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 ਜਿਹਨਾਂ ਦੀ ਲੋੜ ਸੀਗੀ। ਆਹ ਗੱਡੀਆਂ ਗੁੱਡੀਆਂ ਨਹੀਂ ਹੈਗੀਆਂ ਜਦ। ਸਾਰੇ ਬਚਨ ਪੂਰੇ ਹੋ ਗਏ। ਭਗਤ ਜਿਹੜਾ ਤਰਲੋਚਨ ਸੀ ਨਾ ਪੰਡਤ, ਜਿਹਨੇ ਪੱਥਰ ਦਿੱਤਾ ਸੀ, ਉਹਦੇ ਕੋਲ ਵੀ ਗੱਲ ਇਹ ਪਹੁੰਚੀ ਵੀ ਉਹ ਜਿਹੜਾ ਠਾਕਰ ਮੈਂ ਦਿੱਤਾ ਧੰਨੇ ਨੂੰ, ਉਹਦੇ ਤਾਂ ਸਾਰੇ ਕੰਮ ਕਰਦਾ ਉਹ। ਉਹਦਾ ਪ੍ਰਤੱਖ ਹੋ ਕੇ ਦਰਸ਼ਨ ਦੇਣ ਲੱਗ ਪਿਆ। ਉਹ ਵੀ ਚੱਲ ਕੇ ਆਇਆ। ਉਹ ਕਹਿੰਦਾ ਧੰਨਿਆ, ਉਹ ਕਿਰਪਾ ਕਰਕੇ ਮੈਨੂੰ ਵੀ ਠਾਕਰ ਦੇ ਦਰਸ਼ਨ ਕਰਾ ਦੇ।
ਜਿਹੜਾ ਠਾਕਰ ਤੈਨੂੰ ਦਰਸ਼ਨ ਦਿੰਦਾ ਹੈਗਾ, ਮੈਨੂੰ ਵੀ ਦਰਸ਼ਨ ਕਰਾ ਦੇ। ਉਹ ਕਹਿੰਦਾ ਉਸਤਾਦ ਜੀ, ਉਹ ਤੁਹਾਡੀ ਕਿਰਪਾ ਨਾਲ ਤਾਂ ਮੈਨੂੰ ਦਰਸ਼ਨ ਹੋਏ ਆ, ਜੇ ਤੁਸੀਂ ਕਿਰਪਾ ਕੀਤੀ ਉਹ ਠਾਕਰ ਮੈਨੂੰ ਦਿੱਤਾ ਤਾਂ ਹੀ ਦਰਸ਼ਨ ਹੋਏ ਮੈਨੂੰ, ਤੁਹਾਨੂੰ ਅਜੇ ਤਾਈਂ ਹੋਏ ਨਹੀਂ।
ਤਰਲੋਚਨ
ਉਹ ਧੰਨਿਆ ਕਿਆ ਦੱਸੀਏ ਤੈਨੂੰ, ਅਸੀਂ ਤਾਂ ਪਖੰਡ ਕਰਦੇ ਆ, ਬੁਰਕੀ ਤੋੜਨੀ, ਜੋ ਚੜਾਵਾ ਹੋਣਾ ਉਹ ਬਾਕੀ ਘਰ ਲਿਜਾ ਕੇ ਨਿਆਣੇ ਪਾਲਦੇ ਆ ਅਸੀਂ ਤਾਂ, ਸਾਡਾ ਭਰੋਸਾ ਨਹੀਂ ਬੱਝਿਆ ਹੈਗਾ ਰੱਬ ਤੇ, ਇਹਦਾ ਪੇਟ ਪੂਜਾ ਤੱਕ ਹੀ ਸੀਮਤ ਆ, ਕਿਰਪਾ ਕਰਕੇ ਮੈਨੂੰ ਵੀ ਦਰਸ਼ਨ ਕਰਾ ਦੇ। ਹੁਣ ਉਹ ਭਗਵਾਨ ਧੰਨੇ ਨੂੰ ਦੇਖਦਾ ਸੀ, ਹੋਰ ਕਿਸੇ ਨੂੰ ਤਾਂ ਦੇਖਦਾ। ਭਗਵਾਨ ਤਾਂ ਜਿਹੜਾ ਜਲੇ ਜਲੇ ਜਾਣਾ, ਜਲੇ ਤੂੰ ਹੀ, ਥਲੇ ਤੂੰ ਹੀ, ਬ੍ਰਿਛ ਤੂੰ ਹੀ, ਪੱਥਰ ਤੂੰ ਹੀ, ਹਰ ਜਗ੍ਹਾ ਵਿੱਚ ਆ, ਪਹਾੜਾਂ 'ਚ ਵੀ, ਪਰ ਉਹ ਨੇਤਰ ਨਹੀਂ ਸਾਨੂੰ ਮਿਲਿਆ। ਉਹ ਅੱਖਾਂ ਅੱਖ ਲੈਣੀ ਪੈਂਦੀ ਹੈ ਉਹਦੇ ਦਰਸ਼ਨਾਂ ਵਾਸਤੇ, ਇਹਨਾਂ ਅੱਖਾਂ ਨਾਲ ਨਹੀਂ ਉਹ ਦਿਖਦਾ। ਹੁਣ ਧੰਨੇ ਨੂੰ ਅੱਖ ਮਿਲ ਗਈ ਸੀ, ਲੋਕ ਆਉਂਦੇ ਆ ਵੀ ਧੰਨੇ ਦਾ ਆਪੇ ਹੰਢ ਜਾਵੇ, ਆਪੇ ਨੱਕੇ ਮੁੜ ਰਹੇ ਆ, ਦਿਖਦਾ ਕੁਛ ਨਹੀਂ ਹੈਗਾ। ਹੁਣ ਤਰਲੋਚਨ ਪੰਡਤ ਵੀ ਕਹਿੰਦਾ ਜੋ ਦੇਖੋ ਤਾਂ ਸਾਹਮਣੇ ਹੰਢ ਗੇਰ ਰਹੇ ਆ ਤੁਹਾਡਾ ਠਾਕਰ। ਉਹ ਕਹਿੰਦਾ ਮੈਨੂੰ ਨਹੀਂ ਦਿਖਦਾ।
ਕੌਣ ਕਹਿੰਦਾ ਮੈਨੂੰ ਦੇਖਦਾ ਬਾਈ? ਤਰਲੋਚਨ।
ਤਰਲੋਚਨ। ਤਰਲੋਚਨ ਭਗਤ ਪੰਡਤ ਪੰਡਤ ਮੈਨੂੰ ਨਹੀਂ ਦਿਖਦਾ, ਤੂੰ ਹੀ ਕਿਰਪਾ ਕਰ ਦੇ। ਉਹ ਕਹਿਣ ਲੱਗਿਆ ਧੰਨਾ, ਭਗਵਾਨ ਜੀ ਇਹ ਮੇਰਾ ਗੁਰੂ ਆ, ਇਹ ਇਹਨੂੰ ਵੀ ਦਰਸ਼ਨ ਕਰਾਓ ਤੁਸੀਂ, ਇਹਨੂੰ ਦਰਸ਼ਨ ਕਾਹਤੇ ਨਹੀਂ ਦਿੰਦੇ? ਉਹ ਕਹਿੰਦੇ ਭਗਤਾ, ਜਿਹੜੇ ਇਹਨੂੰ ਦਰਸ਼ਨ ਦਾ ਜੇ ਕਈ ਜਨਮ ਲਊਗਾ, ਇਹ ਕਈ ਜਨਮ ਤਪੱਸਿਆ ਬੰਦਗੀ ਕਰੂਗਾ, ਹਾਲੇ ਇਹਦੇ ਮਨ 'ਚ ਭਾਵਨਾ ਦਰਸ਼ਨਾਂ ਦੀ ਹੈ ਨਹੀਂ, ਇਹ ਤਾਂ ਬੱਚੇ ਪਾਲਣਾ ਤੱਕੇ ਸੀਮਤ ਆ। ਉਹ ਮੈਨੂੰ ਤੁਸੀਂ ਜੇ ਦੋ ਤਿੰਨ ਦਿਨ ਤੇ ਮਿਲ ਗਿਆ, ਇਹ ਤੁਹਾਡੀ ਕਿੰਨੇ ਦਿਨ ਦੀ ਸੇਵਾ ਕਰਦਾ? ਉਹ ਕਹਿੰਦਾ ਫਿਰ ਕਹਿੰਦਾ ਧੰਨਿਆ ਤੈਨੂੰ ਅਸੀਂ ਦੋ ਤਿੰਨ ਦਿਨ ਚ ਚਾਰ ਦਿਨ ਚ ਨਹੀਂ ਮਿਲੇ, ਨੇਤਰ ਬੰਦ ਕਰ। ਨੇਤਰ ਬੰਦ ਕਰਾਏ, ਧੰਨੇ ਦੀ ਦ੍ਰਿਸ਼ਟੀ ਪਿਛਲੇ ਸੌ ਜਨਮ ਚ ਘੁਮਾਤੀ, ਸੌ ਜਨਮ।
ਕਿੰਨੇ ਜਨਮ ਚ?
ਦੇਖਦਾ ਕਿਤੇ ਧੰਨਾ ਪੁੱਠਾ ਹੋ ਕੇ ਤਪੱਸਿਆ ਕਰ ਰਿਹਾ, ਕਿਤੇ ਧੂਣੇ ਟਾਪ ਰਿਹਾ, ਕਿਤੇ ਜਲ ਦੇ ਵਿੱਚ ਖੜਾ ਹੋ ਕੇ ਤਪੱਸਿਆ ਕਰ ਰਿਹਾ। ਜਦ ਉਹਨਾਂ ਯੁੱਗਾਂ ਦੇ ਵਿੱਚ ਜਿਹੜਾ ਹੈ ਇਹ ਧਰਮ ਚੱਲਦੇ ਸੀ, ਤਪੱਸਿਆ ਕਰਨੀ, ਸਰੀਰ ਨੂੰ ਕਸ਼ਟ ਦੇਣੇ, ਧੂਣੇ ਤਾਪਣੇ, ਲੇਕਿਨ ਕਲਯੁਗ ਦੇ ਵਿੱਚ ਇਹਦੇ ਨਾਲ ਨਹੀਂ ਮਿਲਦਾ।
ਇਹੀ ਕੰਮ। ਹੂੰ
ਕਲ ਮੈਂ ਕੀਰਤਨ ਹਰਨਾਮਾ, ਪਰਮੇਸ਼ਰ ਦਾ ਕੀਰਤਨ,
ਕਲਯੁਗ ਮੈਂ ਕਲਯੁਗ ਮੈਂ ਕੀਰਤਨ।
ਕਲਯੁਗ ਮੈਂ ਕੀਰਤਨ ਹਰ ਨਾਮਾ, ਪਰਮੇਸ਼ਰ ਦਾ ਨਾਮ ਸਭ ਤੋਂ ਬੜੀ ਭਗਤੀ ਹੈ, ਨਾਮ ਜਪਣਾ।
ਅੰਨਿਆ, ਤੇਰੇ ਮਨ 'ਚ ਭੁਲੇਖਾ ਨਾ ਰਹਿ ਜਾਏ ਵੀ ਮੈਨੂੰ ਹੁਣੇ ਮਿਲ ਗਿਆ ਚਾਰ ਕੁ ਦਿਨ 'ਚ। ਇਹ ਤੇਰੀ ਸੌ ਜਨਮ ਦੀ ਤਪੱਸਿਆ ਪਿਛਲੇ ਦੀ, ਉਹ ਤੇਰੇ ਉਹ ਪਿਛਲੇ ਸੰਸਕਾਰ ਜੁੜੇ ਆ, ਤਾਂ ਭਾਈ ਮੈਂ ਤੈਨੂੰ ਦਰਸ਼ਨ ਦਿੱਤੇ ਨੇ। ਮਹਾਰਾਜ ਕਿਵੇਂ ਵੀ ਦਿੱਤੇ ਆ, ਪਰ ਇਹ ਮੇਰਾ ਗੁਰੂ ਆ। ਹੁਣ ਜਿਹੜੀ ਹੈ ਭਗਤਾਂ ਦੀ ਰੱਬ ਮੋੜਦਾ ਨਹੀਂ ਹੁੰਦਾ।
ਭਗਤਾਂ ਦੀ ਰੱਬ
ਮੇਰੀ ਬਾਂਧੀ ਭਗਤ ਛਡਾਏ, ਬਾਂਧੀ ਭਗਤ ਨਾ ਛੁੱਟੇ ਮੋਹਰੇ। ਜੇ ਕੋਈ ਭਗਤ ਬਚਨ ਕਰ ਦੇਵੇ, ਰੱਬ ਨੂੰ ਮੰਨਣਾ ਪੈਂਦਾ। ਰੱਬ ਦੀ ਕਰੀ ਨਹੀਂ ਭਗਤ ਪਲਟ ਦਿੰਦੇ ਆ। ਆਖਰ ਤਰਲੋਚਨ ਨੂੰ ਉਸ ਠਾਕਰ ਨੇ, ਨਿਰੰਕਾਰ ਨੇ ਦਰਸ਼ਨ ਦਿੱਤੇ, ਉਹਦਾ ਵੀ ਕਲਿਆਣ ਹੋਇਆ। ਹੁਣ ਸੁਣਨ ਤੋਂ ਭਾਵ ਸਾਨੂੰ ਇਹ ਹੈ ਵੀ ਪੂਰਾ ਭਰੋਸਾ ਕਰਕੇ ਵੀ ਆਹ ਬਾਣੀ ਬਾਬਾ ਬਾਣੀ ਨਿਰੰਕਾਰ ਹੈ,
ਵਾਹ ਵਾਹ ਬਾਣੀ
ਨਿਰੰਕਾਰ।
ਇਸ ਜੇਵਡ ਅਵਰ ਨਾ ਕੋਏ।
ਇਸ ਜੇਵੜ ਔਰ
ਨਾ ਕੋਏ।
ਇਹ ਨਿਰੰਕਾਰ ਖੁਦ ਨਿਰੰਕਾਰ ਹੈ। ਗੁਰੂ ਨਾਨਕ ਪਾਤਸ਼ਾਹ ਸੈਦੋ ਭਿਓ ਇੱਕ ਪੀਰ ਸੀ, ਉਹਦੇ ਕੋਲ ਗਿਆ। ਮੈਂ ਤੁਹਾਨੂੰ ਥੋੜਾ ਵੀ ਨਿਰੰਕਾਰ ਕਿੱਦਾਂ। ਸੈਦੋ ਕੋਈ ਮੁਸਲਮਾਨ ਪੀਰ ਸੀ, ਘਰ ਦੀ ਕਮਾਈ ਵਾਲਾ ਸੀਗਾ। ਉਹਦੇ ਕੋਲ ਗਏ ਗੁਰੂ ਨਾਨਕ ਪਾਤਸ਼ਾਹ, ਤਿੰਨ ਦਿਨ ਰਹੇ। ਜਦ ਚੱਲਣ ਲੱਗੇ, ਉਸ ਪੀਰ ਕਹਿਣ ਲੱਗਿਆ, ਸਤਿਗੁਰੂ ਵੀ ਤੁਹਾਡੇ ਦਰਸ਼ਨਾਂ ਬਗੈਰ ਮੈਂ ਰਹਿ ਨਹੀਂ ਸਕਦਾ, ਮੇਰੇ ਕੋਲੇ ਰਹੋ, ਮੇਰੇ ਕੋਲੇ ਰਹੋ। ਕਹਿਣ ਲੱਗੇ, ਪੀਰ ਜੀ, ਇਹ ਸਰੀਰ ਦੇ ਦਰਸ਼ਨ ਸਦਾ ਹੋਣੇ ਨਹੀਂ ਹੈ, ਇਹਦੀ ਮਨਿਆਦ ਆ, ਇਹ ਸਦਾ ਸਰੀਰ ਰਹਿਣਾ ਨਹੀਂ। ਸਾਡੇ ਤਿੰਨ ਰੂਪ ਨੇ। ਆਹ ਸਰੀਰ ਸਰਗੁਣ ਰੂਪ ਸਰੀਰ ਆ, ਇਹ ਥੋੜੀ ਦੇਰ ਦਾ, ਇਹਦੀ ਉਮਰ ਫਿਕਸ ਆ। ਨਿਰਗੁਣ ਰੂਪ ਜਿਹੜਾ ਹੈ, ਉਹਦੇ ਵਿੱਚ ਹਰੇਕ ਨੂੰ ਦਰਸ਼ਨ ਹੋ ਨਹੀਂ ਸਕਦੇ। ਤੀਆ ਰੂਪ ਸਾਡਾ ਸ਼ਬਦ ਰੂਪ ਹੈ।
ਜਿਹੜਾ ਰੂਪ ਆ
ਸ਼ਬਦ ਰੂਪ।
ਅਸੀਂ ਸ਼ਬਦ ਰੂਪ ਦੇ ਵਿੱਚ ਜੁਗਾਂ ਜੁਗੰਤਰਾਂ ਦਾ ਸੰਸਾਰ 'ਚ ਵਸਾਂਗੇ। ਹੁਣ ਉਹ ਆ ਜਿਹੜੀ ਬਾਣੀ ਹੈ ਨਾ, ਸਤਿਗੁਰ ਬਚਨ ਬਚਨ ਹੈ ਸਤਿਗੁਰ ਪਾਦਰ ਮੁਕਤ ਜਨਾਵੈ ਗੁਰ।
ਜੇ ਮੁਕਤ ਜਨਾਬ ਹੈ, ਵਾਦਰ ਮੁਕਤ
ਇਹ ਇਹ ਮੁਕਤੀ
ਨਾ।
ਜਨਾਬ ਹੈ।
ਮੁਕਤੀ ਦੇਣ ਦੇ ਸਮਰੱਥ ਆ। ਇਹ ਗੁਰੂ ਨਾਨਕ ਦੇ ਬਚਨ ਨੇ। ਜਿਹਨੂੰ ਮਨ ਦੇ ਵਿੱਚ ਜਿਹੜਾ ਇੱਕ ਮਿੱਕ ਹੋ ਗਿਆ, ਗੁਰੂ ਨਾਨਕ ਦੇ ਕਿਸੇ ਸਰੂਪ ਦੇ ਦਰਸ਼ਨ ਕਰ ਲਓ, ਹੁੰਦੇ ਨੇ। ਭਰੋਸਾ ਕਰੋ ਵੀ ਇਹ ਨਿਰੰਕਾਰ ਹੈ, ਇਹ ਤੋਂ ਬੜਾ ਕੋਈ ਨਹੀਂ ਹੈ। ਇਸ ਕਰਕੇ ਆਪਣੀ ਬਾਣੀ ਦਾ ਜੁੜਨਾ ਹੈ ਤੇ ਗਾਹਾਂ ਵਾਸਤੇ ਜਿੰਨੇ ਟਾਈਮ ਹੈ, ਦੋ ਤਿੰਨ ਦਿਨ ਰਹਿ ਗਏ, ਉਸ ਤੋਂ ਬਾਅਦ ਵੀ ਜੋ ਤੁਹਾਨੂੰ ਇੱਥੇ ਸਿਖਾਇਆ ਜਾਂਦਾ ਨਾ, ਘਰ ਜਾ ਕੇ ਘੰਟਾ ਲਾਇਆ ਕਰੋ, ਰਿਵਾਈਜ਼ ਕਰਿਆ ਕਰੋ ਲਗਾ ਮਾਤਰਾ, ਉਹ ਪਾਠ ਨੂੰ ਘਰ ਜਾ ਕੇ ਜੇ ਬੰਦ ਕਰਦਾ ਭੁੱਲ ਜਾਣਾ।
ਫੋਨ ਕਰਕੇ ਪੁੱਛਾਂਗੇ।
ਸੋ ਭਾਈ ਧੰਨਵਾਦ ਹੈ, ਡਾਕਟਰ ਸਾਹਿਬ ਦਾ ਧੰਨਵਾਦ ਹੈ। ਤੇ ਹੁਣ ਸਾਡੇ ਕਮੇਟੀ ਮੈਂਬਰ ਸਾਹਿਬ ਡਾਕਟਰ ਸਾਹਿਬ ਨੂੰ ਬੇਨਤੀ ਹੈ, ਸਰੋਪਾ ਕਮੇਟੀ ਵੱਲੋਂ ਦਿੱਤਾ ਜਾਵੇਗਾ, ਲੈਣ ਦੀ ਕਿਰਪਾਲਤਾ ਕਰ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਟੋ ਕਰਨੀ ਵਿੱਚ ਇੱਕ ਸਾਈਡ ਭਾਈ ਇੱਕ।